ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮਾਂ ਮਾਰੀ ਕਰਮੋ ਭਾਗ 10ਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਕਰਮੋ ਆਪਣੇ ਪਿਓ ਦੀ ਗੱਲ ਸੁਣ ਕੇ ਅੰਦਰ ਆ ਕੇ ਰੋਣ ਲੱਗਦੀ ਹੈ ਕਿ ਕਿਵੇਂ ਉਸ ਦਾ ਪਿਓ ਉਹਦੀ ਖੁਸ਼ੀ ਲਈ ਅੱਜ ਹੱਥ ਜੋੜ ਕੇ ਖੜ੍ਹਾ ਹੈ। ਕਰਮੋ ਆਪਣੀ ਮਾਂ ਦੀ ਸੰਦੂਕ ਖੋਲ੍ਹ ਕੇ ਉਹਦੀ ਫੁਲਕਾਰੀ ਕੱਢ ਕੇ ਆਪਣੇ ਸੀਨੇ ਨਾਲ ਲਾ ਕੇ ਰੋਣ ਲੱਗਦੀ ਹੈ ਤੇ ਸੋਚਦੀ ਹੈ ਕਿ ਉਹ ਦਿਨ ਕਿੰਨਾ ਮੁਸ਼ਕਲ ਹੁੰਦਾ ਹੈ ਜਦੋਂ ਇੱਕ ਮਾਂ-ਬਾਪ ਲਈ ਆਪਣੀ ਧੀ ਦਾ ਪੱਲਾ ਕਿਸੇ ਗੈਰ ਬੰਦੇ ਦੇ ਹੱਥ ਫੜਾਉਣਾ ਹੁੰਦਾ ਹੈ। ਆਪਣੇ ਜਿਗਰ ਦੇ ਟੋਟੇ ਦੀ ਖੁਸ਼ੀ ਦੀ ਅਰਦਾਸ ਕਰਦੇ ਇੰਨੇ ਨੂੰ ਤਾਰੋ ਆ ਜਾਂਦੀ ਆ। ਕਰਮੋ ਨੂੰ ਰੋਂਦੇ ਵੇਖ ਆਪਣੇ ਗਲ ਨਾਲ ਲਾ ਕੇ ਭਾਵੁਕ ਹੋ ਜਾਂਦੀ ਆ। ਕਰਮੋ ਨੂੰ ਦਿਲਾਸਾ ਦੇ ਕੇ ਤਾਰੋ ਬੇਬੇ ਬਾਹਰ ਆ ਜਾਂਦੀ ਆ ਤੇ ਜੱਸੇ ਕੋਲ ਆ ਕੇ ਬਹਿ ਜਾਂਦੀ ਆ। ਥੋੜ੍ਹੇ ਸਮੇਂ ਬਾਅਦ ਤਾਰੋ ਜੱਸੇ ਨੂੰ ਦੁਬਾਰਾ ਕਰਮੋ ਬਾਰੇ ਪੁੱਛਦੀ ਹੈ ਕਿ ਪੁੱਤ, ਮੁੜ ਮੈਂ ਆਹ ਗੱਲ ਆਖਦੀ ਆਂ ਕਿ ਜੋ ਵੀ ਸਾਡੇ ਘਰ ਆ ਉਹ ਤੇਰੇ ਸਾਹਮਣੇ ਆ, ਜੇ ਤੇਰੇ ਦਿਲ ਵਿੱਚ ਕੋਈ ਗੱਲ ਐ ਤਾਂ ਤੂੰ ਸਾਨੂੰ ਹੁਣ ਦੱਸ ਸਕਦਾ ਹੈਂ। ਸਿਰਫ ਸਾਡੇ ਜਾਂ ਆਪਣੀ ਮਾਤਾ ਦੇ ਕਹਿਣ ਤੇ ਇਹ ਰਿਸ਼ਤੇ ਲਈ ਰਾਜ਼ੀ ਨਾ ਹੋ ਜਾਵੀਂ। ਇੱਕ ਵਾਰ ਤੂੰ ਆਪਣੇ ਦਿਲ ਨਾਲ ਸਲਾਹ ਕਰ ਲਵੀਂ। ਬਾਕੀ ਕਰਮੋ ਅੰਦਰ ਦਿਲ ਜਿਹਾ ਹੌਲਾ ਕਰੀ ਬੈਠੀ ਹੈ, ਤੂੰ ਉਸ ਨਾਲ ਗੱਲ ਵੀ ਕਰ ਸਕਦਾ ਹੈਂ। ਜਿੰਨਾ ਕੁ ਸਾਡੇ ਕੋਲੋਂ ਸਰਦਾ ਹੋਇਆ ਅਸੀਂ ਕਰਮੋ ਦੀ ਝੋਲੀ ਜ਼ਰੂਰ ਪਾਵਾਂਗੇ, ਤਾਰੋ ਨੇ ਸਹਿਜੇ ਹੀ ਜੱਸੇ ਨੂੰ ਕਿਹਾ। ਜੱਸਾ ਤਾਰੋ ਦੀ ਗੱਲ ਸੁਣ ਕੇ ਉੱਥੋਂ ਉੱਠ ਖੜ੍ਹਦਾ ਹੈ ਤੇ ਅੰਦਰ ਕਰਮੋ ਕੋਲ ਚਲਾ ਜਾਂਦਾ ਹੈ। ਕਰਮੋ ਮੰਜੇ ਤੇ ਉਦਾਸ ਜਿਹੀ ਹੋ ਕੇ ਬੈਠੀ ਹੁੰਦੀ ਹੈ ਤੇ ਅੰਦਰ ਜੱਸੇ ਨੂੰ ਆਉਂਦੇ ਵੇਖ ਕੇ ਇੱਕਦਮ ਖੜ੍ਹੀ ਹੋ ਜਾਂਦੀ ਹੈ। ਆਪਣੇ ਸਮਾਜ ਵਿੱਚ ਭਾਵੇਂ ਇਹ ਰਿਵਾਜ ਨਹੀਂ ਕਿ ਕੋਈ ਮੁੰਡਾ ਜਾਂ ਕੁੜੀ ਜੋ ਕੁਆਰੇ ਹੋਣ ਉਹ ਵਿਆਹ ਤੋਂ ਪਹਿਲਾਂ ਇੱਕ ਦੂਜੇ ਨੂੰ ਮਿਲਣ। ਆਪਣੇ ਮਾਂ-ਪਿਓ ਨੇ ਇਹ ਸਭ ਗੱਲਾਂ ਦਾ ਪਾਲਣ ਕੀਤਾ ਹੈ। ਜਿਸ ਨਾਲ ਵੀ ਘਰ ਦੇ ਵੱਡੇ ਬਜ਼ੁਰਗ ਰਿਸ਼ਤਾ ਜੋੜ ਦਿੰਦੇ ਨੇ, ਉਸ ਨਾਲ ਹੱਸ ਕੇ ਰਿਸ਼ਤਾ ਕਬੂਲ ਕਰਨਾ ਆਪਣਾ ਫਰਜ਼ ਹੈ। ਪਰ ਆਪਣੀ ਜ਼ਿੰਦਗੀ ਵਿੱਚ ਇਹ ਸਭ ਨਹੀਂ ਹੋਇਆ। ਆਪਣਾ ਰਿਸ਼ਤਾ ਤਾਂ ਆਪਣੇ ਆਪ ਹੀ ਜੁੜ ਗਿਆ, ਜੋ ਕਿ ਆਪਣੇ ਨਾਲ ਨਾਲ ਘਰਦਿਆਂ ਨੂੰ ਵੀ ਪਸੰਦ ਆਇਆ ਤੇ ਮੈਨੂੰ ਵੀ ਇਹ ਮਨਜ਼ੂਰ ਹੈ, ਜੱਸਾ ਕਰਮੋ ਨੂੰ ਆਖਦਾ ਹੈ। ਜੱਸਾ ਬੋਲਦਾ ਰਹਿੰਦਾ ਹੈ ਤੇ ਕਰਮੋ ਬਿਨਾਂ ਕੁਝ ਬੋਲੇ ਉਸ ਦੀਆਂ ਗੱਲਾਂ ਸੁਣਦੀ ਰਹਿੰਦੀ ਹੈ ਤੇ ਉਹ ਉਦਾਸ ਜਿਹੀ ਹੋ ਕੇ ਖੜ੍ਹੀ ਰਹਿੰਦੀ ਹੈ। ਮੈਨੂੰ ਨਹੀਂ ਪਤਾ ਕਿ ਹੁਣ ਤੱਕ ਤੇਰੀ ਜ਼ਿੰਦਗੀ ਕਿੱਦਾਂ ਦੀ ਰਹੀ ਆ, ਨਾਲੇ ਦੁੱਖ ਸੁੱਖ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੁੰਦੇ ਨੇ ਜੋ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੇ ਨੇ। ਜਦੋਂ ਤੱਕ ਇਹ ਜ਼ਿੰਦਗੀ ਦੀ ਡੋਰ ਨਹੀਂ ਟੁੱਟਦੀ, ਇਹ ਆਉਂਦੇ ਜਾਂਦੇ ਰਹਿੰਦੇ ਨੇ। ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਸਾਡੀ ਜ਼ਿੰਦਗੀ ਦਾ ਮਾੜਾ ਸਮਾਂ ਹੋਵੇ, ਉਸ ਦੇ ਬਤੀਤ ਹੋਣ ਤੋਂ ਬਾਅਦ ਅਸੀਂ ਉਸ ਨੂੰ ਹੀ ਲੈ ਕੇ ਬੈਠੇ ਰਹੀਏ। ਮੈਂ ਹੁਣੇ ਆਪਣੇ ਬੀਤੇ ਸਮੇਂ ਉੱਪਰ ਜ਼ਿਆਦਾ ਧਿਆਨ ਨਹੀਂ ਦਿੰਦਾ ਤੇ ਤੈਨੂੰ ਵੀ ਇਹੀ ਸਲਾਹ ਦਿੰਦਾ ਹਾਂ ਕਿ ਜੋ ਬੀਤ ਗਿਆ ਉਹਨੂੰ ਯਾਦ ਕਰਨ ਦਾ ਕੋਈ ਫਾਇਦਾ ਨਹੀਂ ਆ।
ਨਾਲੇ ਆਹ ਤੇਰੇ ਬੇਬੇ ਨੂੰ ਸਾਫ਼-ਸਾਫ਼ ਕਹਿ ਕਿ ਲੈਣ-ਦੇਣ ਦੀ ਗੱਲ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੇ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੀ ਰਹਿੰਦੀ ਜ਼ਿੰਦਗੀ ਦਾ ਪਰਛਾਵਾਂ ਬਣ ਕੇ ਮੇਰੇ ਨਾਲ ਰਹੇਂ ਤੇ ਆਹ ਆਪਣੇ ਚਿਹਰੇ 'ਤੇ ਮੁੜ ਉਦਾਸੀ ਨਾ ਲੈ ਕੇ ਆਵੇਂ। ਮੈਂ ਜਲਦੀ ਹੀ ਬੇਬੇ ਨੂੰ ਲੈ ਕੇ ਆਊਂਗਾ ਤਾਂ ਜੋ ਆਪਣੇ ਰਿਸ਼ਤੇ ਨੂੰ ਇੱਕ ਨਾਂ ਮਿਲ ਜਾਵੇ ਤੇ ਰੋਕਾ ਹੋ ਜਾਵੇ। ਜੱਸਾ ਇਹ ਕਹਿ ਕੇ ਉੱਥੋਂ ਮੁੜਨ ਲੱਗਦਾ ਹੈ। ਜੱਸਾ ਜਿਵੇਂ ਹੀ ਮੁੜਦਾ ਹੈ, ਕਰਮੋ ਉਸ ਦੀ ਬਾਂਹ ਫੜ ਕੇ ਆਪਣੇ ਵੱਲ ਨੂੰ ਖਿੱਚਦੀ ਹੈ। ਜੱਸਾ ਕਰਮੋ ਵੱਲ ਮੂੰਹ ਕਰ ਲੈਂਦਾ ਹੈ ਤੇ ਕਰਮੋ ਅੱਗੇ ਨੂੰ ਆ ਕੇ ਉਸ ਨੂੰ ਜੱਫੀ ਪਾ ਉਸ ਦੇ ਸੀਨੇ ਲੱਗ ਕੇ ਰੋਣ ਲੱਗ ਜਾਂਦੀ ਹੈ। ਜੱਸਾ ਵੀ ਸ਼ਾਂਤ ਹੋ ਕੇ ਖੜ੍ਹ ਜਾਂਦਾ ਹੈ ਤੇ ਉਸ ਦੇ ਸਿਰ ਨੂੰ ਚੁੰਨੀ ਨਾਲ ਢੱਕਣ ਲੱਗਦਾ ਹੈ ਤੇ ਚੁੰਨੀ ਦੇ ਕੇ ਉਸ ਦੇ ਮੱਥੇ ਨੂੰ ਚੁੰਮ ਲੈਂਦਾ ਹੈ ਤੇ ਉਸ ਨੂੰ ਪਰੇ ਕਰ ਉੱਥੋਂ ਆਉਣ ਲੱਗਦਾ ਹੈ ਤੇ ਆਖਦਾ ਹੈ ਕਿ ਉਹ ਜਲਦ ਹੀ ਵਾਪਸ ਆਵੇਗਾ। ਕਰਮੋ ਜੱਸੇ ਦੀ ਗੱਲ ਸੁਣ ਕੇ ਪਿੱਛੇ ਨੂੰ ਹੋ ਜਾਂਦੀ ਹੈ ਤੇ ਜੱਸਾ ਉੱਥੋਂ ਚਲਿਆ ਜਾਂਦਾ ਹੈ। ਬਾਹਰ ਜੱਸਾ ਤਾਰੋ ਬੇਬੇ ਨੂੰ ਮਿਲਦਾ ਹੈ ਤੇ ਰਾਮ ਨੂੰ ਕਹਿੰਦਾ ਹੈ ਕਿ ਫਿਕਰ ਨਾ ਕਰੋ, ਕਰਮੋ ਨੂੰ ਹਮੇਸ਼ਾ ਖੁਸ਼ ਰੱਖੇਗਾ। ਇਹ ਕਹਿ ਕੇ ਉਹ ਉੱਥੋਂ ਚਲਿਆ ਜਾਂਦਾ ਹੈ। ਦਿਨ ਢਲਣ ਲੱਗਦਾ ਹੈ ਤੇ ਗੱਡੇ ਨੂੰ ਆਪਣੇ ਪਿੰਡ ਵੱਲ ਨੂੰ ਮੋੜ ਲੈਂਦਾ ਹੈ। ਕਰਮੋ ਦੇ ਪਿੰਡ ਦੇ ਲੋਕ ਜੱਸੇ ਨੂੰ ਵੇਖ ਆਪੋ ਆਪਣੇ ਅੰਦਾਜ਼ੇ ਲਾਉਣੇ ਕਿ ਕਿਸੇ ਬੇਗਾਨੇ ਪਿੰਡ ਦਾ ਮੁੰਡਾ ਬਿਨਾਂ ਕਿਸੇ ਰਿਸ਼ਤੇ ਤੋਂ ਰਾਮ ਦੇ ਘਰੇ ਕਿਵੇਂ ਆ ਸਕਦਾ, ਤੇ ਇੰਨੇ ਨੂੰ ਜੱਸਾ ਉੱਥੋਂ ਲੰਘ ਜਾਂਦਾ ਹੈ। ਤਾਰੋ ਜੱਸੇ ਨੂੰ ਬਾਹਰ ਜਾਂਦੇ ਨੂੰ ਵੇਖ ਫਿਰ ਅੰਦਰ ਆ ਕੇ ਕਰਮੋ ਕੋਲ ਆ ਬੈਠਦੀ ਹੈ। ਉਸ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਬੈਠ ਜਾਂਦੀ ਹੈ। ਚੱਲ ਪੁੱਤ, ਹੁਣ ਦਿਨ ਢਲਣ ਲੱਗ ਪਿਆ ਹੈ। ਧੁੰਦ ਦਾ ਮਾਸਾ ਨਹੀਂ ਪਤਾ ਕਿਹੜੇ ਵੇਲੇ ਆਣ ਡਿੱਗ ਜਾਵੇ। ਉੱਠ ਕੇ ਕੋਈ ਦਾਲ ਸਬਜ਼ੀ ਦੇ ਨੇੜੇ ਲੱਗ। ਹੁਣ ਸੋਚ ਨਾ ਕਰ, ਥੋੜ੍ਹੇ ਦਿਨ ਹੀ ਆਂ ਤੂੰ ਸਾਡੇ ਕੋਲ, ਫਿਰ ਉਹਦੇ ਕੋਲ ਹੀ ਚਲੇ ਜਾਣਾ। ਹੁਣ ਖੁਸ਼ ਰਿਹਾ ਕਰ, ਆਪਣੇ ਪਿਓ ਅੱਗੇ ਵੀ ਵਧੀਆ ਹੱਸੇ ਖੇਡੇ ਕਰਿਆ ਕਰ, ਤਾਂ ਜੋ ਉਹਨੂੰ ਹੌਸਲਾ ਹੋ ਜਾਵੇ ਕਿ ਉਹਦੀ ਧੀ ਖੁਸ਼ ਆ। ਤਾਰੋ ਇਹ ਕਹਿ ਕੇ ਕਰਮੋ ਕੋਲੋਂ ਉੱਠ ਕੇ ਚਲੀ ਜਾਂਦੀ ਹੈ। ਖੁਸ਼ ਹੀ ਆਂ ਬੇਬੇ ਮੈਂ, ਜੋ ਤੇਰੇ ਵਰਗੀ ਇੰਨੀ ਸੋਚ ਕਰਨ ਵਾਲੀ ਬੇਬੇ ਰੱਬ ਨੇ ਮੇਰੇ ਹਿੱਸੇ ਪਾਈ ਹੈ। ਉਹ ਤਾਂ ਬਸ ਕਦੇ-ਕਦੇ ਮਨ ਖਰਾਬ ਹੋ ਜਾਂਦਾ ਕਿ ਜ਼ਿੰਦਗੀ ਦਾ ਪਹਿਲਾਂ ਮੈਨੂੰ ਕੋਈ ਡਰ ਨਹੀਂ ਸੀ, ਜਿਵੇਂ ਲੰਘ ਰਹੀ ਸੀ ਚੰਗੀ ਮਾੜੀ, ਮੈਨੂੰ ਕੋਈ ਸ਼ਿਕਵਾ ਨਹੀਂ ਸੀ। ਪਰ ਜਦੋਂ ਦਾ ਜੱਸੇ ਦਾ ਮੇਰੀ ਜ਼ਿੰਦਗੀ ਵਿੱਚ ਆਉਣਾ ਹੋਇਆ ਹੈ, ਉਦੋਂ ਤੋਂ ਮੈਨੂੰ ਡਰ ਰਹਿਣ ਲੱਗ ਪਿਆ ਹੈ ਕਿ ਮੈਂ ਕਿੱਥੇ ਜਾਵਾਂ, ਉੱਥੇ ਦੀ ਜ਼ਿੰਦਗੀ ਨੂੰ ਆਪਣੀ ਜ਼ਿੰਦਗੀ ਬਣਾਵਾਂ ਜਾਂ ਉਹ ਸਭ ਛੱਡ ਕੇ ਤੁਹਾਡੇ ਨਾਲ ਇੱਥੇ ਹੀ ਆਪਣੀ ਜ਼ਿੰਦਗੀ ਕੱਢ ਦੇਵਾਂ। ਮਨ ਨੂੰ ਇੱਕ ਭਟਕਣਾ ਜਿਹੀ ਲੱਗੀ ਰਹਿੰਦੀ ਆ। ਕਰਮੋ ਤਾਰੋ ਨੂੰ ਆਖਦੀ ਹੈ। ਲੈ, ਆਹ ਕੀ ਗੱਲ ਹੋਈ, ਤੂੰ ਸਾਡੀ ਫਿਕਰ ਵਿੱਚ ਕਿਉਂ ਅੱਧੀ ਹੋ ਰਹੀ ਆਂ? ਇਹ ਤਾਂ ਪੁੱਤ ਹਰ ਧੀ ਲਈ ਔਖਾ ਸਮਾਂ ਹੁੰਦਾ, ਧਾਹਾਂ ਨਿਕਲ ਜਾਂਦੀਆਂ ਨੇ ਜਦੋਂ ਕੋਠੇ ਜਿੱਡੀ ਕਰੀ ਆਪਣੀ ਧੀ ਨੂੰ ਇੱਕ ਪਿਓ ਤੇ ਇੱਕ ਮਾਂ ਵਿਦਾ ਕਰਦੇ ਨੇ। ਪਰ ਕੋਈ ਨਾ ਪੁੱਤ, ਉਹ ਅਕਾਲ ਪੁਰਖ ਦੇ ਘਰ ਇਹ ਰਿਸ਼ਤਾ ਬਣ ਕੇ ਆਉਂਦਾ ਹੈ ਜੋ ਸਾਨੂੰ ਸਵੀਕਾਰ ਕਰਨਾ ਹੁੰਦਾ ਹੈ ਤੇ ਤੂੰ ਸਾਡੀ ਫਿਕਰ ਨਾ ਕਰ, ਮੈਂ ਹੈਗੀ ਆਂ ਹਜੇ ਤੇ ਰਾਮ ਵੀ। ਅਸੀਂ ਦੋਵੇਂ ਮਾਂ ਪੁੱਤ ਆਪੇ ਦਿਨ ਕੱਟ ਲਵਾਂਗੇ, ਤੂੰ ਖੁਸ਼ ਰਹਿ ਬਸ।
ਨਾਲੇ ਤੂੰ ਤਾਂ ਕਰਮਾਂ ਵਾਲੀ ਆਂ ਜੋ ਤੈਨੂੰ ਜੱਸੇ ਵਰਗਾ ਮੁੰਡਾ ਮਿਲਿਆ। ਜਾ ਹੁਣ ਖੜ੍ਹੀ ਹੋ, ਕੰਮ-ਕਾਰ ਕਰ ਕੋਈ।" ਤਾਰੋ ਕਰਮੋ ਨੂੰ ਆਖਦੀ ਹੈ। ਉਧਰ ਜੀਤੋ ਆਪਣੇ ਗੋਡਿਆਂ ਉੱਤੇ ਆਪਣਾ ਸਿਰ ਰੱਖ ਕੇ ਬਾਹਰ ਚੁੱਲ੍ਹੇ ਕੋਲ ਬੈਠੀ ਬੂਹੇ ਵੱਲ ਵੇਖ ਰਹੀ ਸੀ ਤੇ ਜੱਸੇ ਦੇ ਆਉਣ ਦੀ ਉਡੀਕ ਕਰ ਰਹੀ ਸੀ। ਸ਼ਾਮ ਦਾ ਵੇਲਾ ਸੀ, ਠੰਢ ਪੈਣੀ ਵੀ ਸ਼ੁਰੂ ਹੋ ਗਈ ਸੀ। ਥੋੜ੍ਹੇ ਸਮੇਂ ਬਾਅਦ ਬਾਹਰ ਬੂਹੇ 'ਤੇ ਕਿਸੇ ਦੇ ਆਉਣ ਦੀ ਆਵਾਜ਼ ਸੁਣਦੀ ਹੈ ਤੇ ਫਿਰ ਬੂਹਾ ਖੁੱਲ੍ਹ ਜਾਂਦਾ ਹੈ। ਜਿਵੇਂ ਹੀ ਬੂਹਾ ਖੁੱਲ੍ਹਦਾ ਹੈ ਤਾਂ ਜੀਤੋ ਦੇ ਚਿਹਰੇ ਉੱਪਰ ਮੁਸਕਰਾਹਟ ਆ ਜਾਂਦੀ ਹੈ। ਇਹ ਦੇਖ ਕੇ ਜੀਤੋ ਉੱਠ ਕੇ ਖਲੋ ਜਾਂਦੀ ਹੈ। "ਆ ਗਿਆ ਪੁੱਤ ਜੱਸੇ? ਲੱਗਦਾ ਕੁਵੇਲੇ ਹੀ ਤੁਰਿਆ ਹੋਣਾ, ਤਾਂ ਹੀ ਸ਼ਾਮਾਂ ਪੈ ਗਈਆਂ।" ਜੀਤੋ ਨੇ ਜੱਸੇ ਨੂੰ ਕਿਹਾ। ਜੱਸਾ ਘਰੇ ਆਉਣ 'ਤੇ ਜ਼ਿਆਦਾ ਖੁਸ਼ ਦਿਖਾਈ ਨਹੀਂ ਦੇ ਰਿਹਾ ਸੀ। ਲੱਗ ਰਿਹਾ ਸੀ ਕਿ ਉਹ ਕਰਮੋ ਕੋਲੋਂ ਆ ਕੇ ਜ਼ਿਆਦਾ ਖੁਸ਼ ਨਹੀਂ ਤੇ ਲੱਗ ਰਿਹਾ ਸੀ ਜਿਵੇਂ ਉਹ ਆਪਣਾ ਸਭ ਕੁਝ ਉੱਥੇ ਹੀ ਭੁੱਲ ਆਇਆ ਹੋਵੇ। "ਹਾਂ ਬੇਬੇ, ਆ ਗਿਆ ਮੈਂ। ਤੁਸੀਂ ਦੱਸੋ ਸਿਹਤ ਕਿੱਦਾਂ ਹੁਣ? ਦੁਬਾਰਾ ਤਾਂ ਨਹੀਂ ਹੋਇਆ ਬੁਖਾਰ ਤੁਹਾਨੂੰ?" ਜੱਸੇ ਨੇ ਬੇਬੇ ਨੂੰ ਕਿਹਾ। "ਨਾ ਪੁੱਤ, ਬੁਖਾਰ ਤਾਂ ਨਹੀਂ ਹੋਇਆ ਦੁਬਾਰੇ ਮੈਨੂੰ, ਪਰ ਸਿਹਤ ਪਹਿਲਾਂ ਵਾਂਗ ਤਕੜੀ ਨਹੀਂ ਲੱਗ ਰਹੀ। ਲੱਗ ਰਿਹਾ ਜਿਵੇਂ ਦੇਹ ਕੰਬ ਰਹੀ ਹੋਵੇ। ਚੱਲ ਮੈਨੂੰ ਛੱਡ, ਤੂੰ ਦੱਸ ਮੇਰੀ ਬਹੂ ਰਾਣੀ ਦਾ ਕੀ ਹਾਲ ਸੀ? ਉਹ ਠੀਕ ਸੀ ਠੰਢ ਠਾਰੇ ਤੋਂ?" ਜੀਤੋ ਨੇ ਹੱਸ ਕੇ ਜੱਸੇ ਤੋਂ ਪੁੱਛਿਆ। "ਹਾਂ ਬੇਬੇ, ਸਭ ਠੀਕ ਠਾਕ ਸੀ ਉੱਥੇ ਵੀ। ਉਹ ਵੀ ਤੁਹਾਡੀ ਸਿਹਤ ਬਾਰੇ ਪੁੱਛ ਰਹੀ ਸੀ ਕਿ ਬੇਬੇ ਜੀ ਦਾ ਖਿਆਲ ਰੱਖਿਆ ਕਰ।" ਇਹ ਕਹਿੰਦਾ ਹੋਇਆ ਜੱਸਾ ਬਾਹਰ ਵੱਲ ਵੇਖਦਾ ਹੈ। "ਮੈਨੂੰ ਤਾਂ ਲੱਗਿਆ ਜਿਵੇਂ ਤੇਰਾ ਦਿਲ ਉਹਨੂੰ ਨਾਲ ਲਿਆਉਣ ਨੂੰ ਕਰਦਾ ਸੀ, ਜੋ ਹੁਣ ਵੀ ਤੂੰ ਵਾਪਸ ਮੁੜ-ਮੁੜ ਕੇ ਉਹਦੇ ਪਿੰਡ ਵੱਲ ਨੂੰ ਵੇਖ ਰਿਹਾ ਹੈਂ।" ਜੀਤੋ ਹੱਸ ਕੇ ਕਹਿਣ ਲੱਗੀ। "ਕੋਈ ਗੱਲ ਨਹੀਂ ਪੁੱਤ, ਉਹ ਦਿਨ ਵੀ ਜਲਦੀ ਆ ਜਾਵੇਗਾ ਜਦੋਂ ਤੂੰ ਉਹਨੂੰ ਆਪਣੇ ਨਾਲ ਵਿਆਹ ਕੇ ਲੈ ਆਵੇਂਗਾ। ਚੱਲ ਹੁਣ ਚੁੱਲ੍ਹੇ ਕੋਲ ਆਣ ਕੇ ਅੱਗ ਸੇਕ ਤੇ ਮੈਨੂੰ ਵੀ ਉਹਦੀ ਕੋਈ ਗੱਲਬਾਤ ਦੱਸ।" ਇਹ ਕਹਿ ਕੇ ਜੀਤੋ ਮੁੜ ਚੁੱਲ੍ਹੇ ਕੋਲ ਬੈਠ ਗਈ। "ਕੀ ਦੱਸਾਂ ਬੇਬੇ, ਉਹ ਮੈਨੂੰ ਦੁਵਿਧਾ ਵਿੱਚ ਫਸੀ ਜਿਹੀ ਲੱਗਦੀ ਹੈ। ਉਹਦੇ ਹਾਲਾਤ ਵੀ ਜ਼ਿਆਦਾ ਵਧੀਆ ਨਹੀਂ। ਉਮਰ ਤੋਂ ਪਹਿਲਾਂ ਹੀ ਉਹ ਸਿਆਣੀ ਹੋ ਗਈ ਆ। ਉਹ ਆਪਣੇ ਪਿਓ ਤੇ ਤਾਰੋ ਬੇਬੇ ਬਾਰੇ ਬਹੁਤ ਸੋਚਦੀ ਹੈ। ਇੱਕ ਪਾਸੇ ਤਾਂ ਉਹ ਖੁਸ਼ ਹੈ ਕਿ ਉਸਦਾ ਰਿਸ਼ਤਾ ਆਪਣੇ ਘਰੇ ਹੋ ਰਿਹਾ ਹੈ ਤੇ ਉਸਨੇ ਵਿਆਹ ਤੋਂ ਪਹਿਲਾਂ ਆਪਣੇ ਹੋਣ ਵਾਲੇ ਪਤੀ ਨੂੰ ਵੀ ਦੇਖ ਲਿਆ ਹੈ ਤੇ ਖੁਸ਼ੀ ਦੀ ਗੱਲ ਇਹ ਆ ਕਿ ਮੈਂ ਵੀ ਉਸਨੂੰ ਪਸੰਦ ਕਰਦਾ ਹਾਂ ਤੇ ਨਾਲੇ ਉਹ ਵੀ ਮੈਨੂੰ ਪਸੰਦ ਕਰਦੀ ਹੈ। ਪਰ ਹਾਲਾਤਾਂ ਪੱਖੋਂ ਵੀ ਅਸੀਂ ਦੋਵੇਂ ਇੱਕੋ ਜਿਹੇ ਹੀ ਲੱਗਦੇ ਹਾਂ। ਉਹ ਆਪਣੀ ਮਾਂ ਪੱਖੋਂ ਦੁਖੀ ਹੈ, ਮੈਂ ਆਪਣੇ ਪਿਓ ਪੱਖੋਂ।" ਇਹ ਦੱਸਦਾ ਹੋਇਆ ਜੱਸਾ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਹੈ। "ਕੋਈ ਗੱਲ ਨਹੀਂ ਪੁੱਤ, ਰੱਬ ਦੇ ਅੱਗੇ ਕਿਹੜਾ ਕਿਸੇ ਦਾ ਜ਼ੋਰ ਚੱਲਦਾ। ਨਾਲੇ ਉਹ ਜਵਾਕ ਤਾਂ ਬਹੁਤ ਸਹੀ ਸਾਬਤ ਹੁੰਦਾ ਆਪਣੀ ਜ਼ਿੰਦਗੀ ਵਿੱਚ, ਜੋ ਪਹਿਲਾਂ ਤੋਂ ਹੀ ਕਬੀਲਦਾਰੀ ਬਾਰੇ ਜਾਣਨ ਲੱਗਦਾ ਹੈ। ਦੁੱਖ-ਸੁੱਖ ਤਾਂ ਜ਼ਿੰਦਗੀ ਦਾ ਗਹਿਣਾ ਨੇ। ਨਾ ਤਾਂ ਜ਼ਿੰਦਗੀ ਵਿੱਚ ਹਰ ਸਮੇਂ ਖੁਸ਼ੀਆਂ ਰਹਿੰਦੀਆਂ ਨੇ ਤੇ ਨਾ ਹੀ ਹਰ ਸਮੇਂ ਦੁੱਖ। ਬੰਦੇ ਨੂੰ ਇਹਨਾਂ ਤੋਂ ਹਰ ਸਮੇਂ ਜਾਣੂ ਰਹਿਣਾ ਚਾਹੀਦਾ ਹੈ।"
ਇਹ ਤਾਂ ਜ਼ਿੰਦਗੀ ਦੀ ਬੇੜੀ ਦੇ ਚੱਪੂ ਨੇ, ਜਿਨ੍ਹਾਂ ਨੂੰ ਵਾਰੋ-ਵਾਰੀ ਪਾਣੀ ਵਿੱਚ ਚਲਾਉਣਾ ਪੈਂਦਾ ਹੈ। ਐਵੇਂ ਹੀ ਜ਼ਿੰਦਗੀ ਵਿੱਚ ਦੁੱਖ-ਸੁੱਖ ਚੱਲਦੇ ਰਹਿਣੇ ਨੇ।" ਜੀਤੋ ਨੇ ਜੱਸੇ ਨੂੰ ਕਿਹਾ। "ਚੱਲ ਛੱਡ, ਮੈਨੂੰ ਦੱਸ ਮੇਰੀ ਹੋਣ ਵਾਲੀ ਬਹੂ ਕਿੰਨੀ ਕੁ ਸੋਹਣੀ ਆ? ਮੈਨੂੰ ਤਾਂ ਤਾਰੋ ਭੈਣ ਦੱਸਦੀ ਸੀ ਕਿ ਉਹ ਕੱਦ-ਕਾਠ ਵੱਲੋਂ ਉੱਚੀ-ਲੰਮੀ ਤੇ ਰੰਗ-ਰੂਪ ਵੱਲੋਂ ਵੀ ਬਹੁਤ ਸੋਹਣੀ ਆ।" ਜੀਤੋ ਨੇ ਹੱਸਦੇ ਹੋਏ ਜੱਸੇ ਤੋਂ ਪੁੱਛਿਆ। "ਹਾਂ ਬੇਬੇ, ਤਾਰੋ ਬੇਬੇ ਜੋ ਦੱਸ ਕੇ ਗਏ ਨੇ ਨਾ ਕਰਮੋ ਬਾਰੇ, ਉਹ ਬਿਲਕੁਲ ਸੱਚ ਆ। ਉਹ ਕੱਦ-ਕਾਠ ਵੱਲੋਂ ਮੇਰੇ ਬਰਾਬਰ ਦੀ ਲੱਗਦੀ ਆ ਤੇ ਸੋਹਣੀ ਤਾਂ ਉਹ ਹੱਦੋਂ ਵੱਧ ਆ। ਜਦੋਂ ਉਹ ਬੋਲਦੀ ਆ ਤਾਂ ਲੱਗਦਾ ਜਿਵੇਂ ਉਸ ਦੀਆਂ ਗੱਲਾਂ ਸੁਣਨ ਲਈ ਹਵਾ ਵੀ ਰੁਕ ਜਾਂਦੀ ਆ। ਉਹਦੀ ਆਵਾਜ਼ ਬਹੁਤ ਹੀ ਸੋਹਣੀ ਤੇ ਉਹਦੀ ਬੋਲੀ ਬਹੁਤ ਮਿੱਠੀ ਆ।" ਜੱਸੇ ਨੇ ਬੇਬੇ ਨੂੰ ਕਰਮੋ ਬਾਰੇ ਦੱਸਿਆ। "ਮੈਂ ਨਹੀਂ ਮੰਨਦੀ ਉਹ ਇੰਨੀ ਸੋਹਣੀ ਆ, ਜਿੰਨੀ ਤੂੰ ਮੈਨੂੰ ਦੱਸ ਰਿਹਾਂ।" ਜੀਤੋ ਨੇ ਜੱਸੇ ਨੂੰ ਕਿਹਾ। "ਕਿਉਂ ਬੇਬੇ, ਤੁਹਾਨੂੰ ਮੇਰੇ 'ਤੇ ਭਰੋਸਾ ਨਹੀਂ?" ਜੱਸੇ ਨੇ ਪੁੱਛਿਆ। "ਭਰੋਸਾ ਤਾਂ ਹੈ ਪੁੱਤ, ਪਰ ਮੈਨੂੰ ਲੱਗਦਾ ਉਹ ਮੇਰੇ ਤੋਂ ਜ਼ਿਆਦਾ ਸੋਹਣੀ ਨਹੀਂ ਹੋਣੀ।" ਇਹ ਕਹਿ ਕੇ ਜੀਤੋ ਹੱਸਣ ਲੱਗਦੀ ਹੈ। ਜੱਸਾ ਵੀ ਆਪਣੀ ਬੇਬੇ ਦੀ ਗੱਲ ਸੁਣ ਕੇ ਹੱਸਣ ਲੱਗਦਾ ਹੈ ਤੇ ਕਹਿੰਦਾ ਹੈ, "ਹਾਂ ਬੇਬੇ, ਇਹ ਤਾਂ ਸਹੀ ਆ, ਤੇਰੇ ਤੋਂ ਜ਼ਿਆਦਾ ਸੋਹਣੀ ਨਹੀਂ ਲੱਗਦੀ ਉਹ ਮੈਨੂੰ। ਹੁਣ ਉਹ ਦੇਖ ਆਪਣੇ ਆਪ ਨੂੰ ਕਿਹਾ ਕਰੇਗੀ ਕਿ ਮੇਰੇ ਨਾਲੋਂ ਤਾਂ ਬੇਬੇ ਜੀ ਜ਼ਿਆਦਾ ਸੋਹਣੇ ਨੇ।" ਇਹ ਕਹਿੰਦਾ ਹੋਇਆ ਜੱਸਾ ਵੀ ਹੱਸਣ ਲੱਗਦਾ ਹੈ।